ਇਹ ਸ਼ਹੀਦੀਆਂ ਟਕਸਾਲ ਦੀਆਂ, ਇਹ ਦਿਹਾੜਾ ਟਕਸਾਲ ਦਾ। ਤੇ ਜੇ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਇਹ ਗੱਲ ਕਹਿੰਦੇ ਨੇ ਤੇ ਮੈਂ ਸਮਝਦਾ ਵੀ ਇਹ ਉਹਨਾਂ ਦਾ ਦਿਹਾੜਾ ਉਹਨਾਂ ਨੂੰ ਹੀ ਮਨਾਉਣ ਦੇਣਾ ਚਾਹੀਦਾ। ਇਹਦੇ ਵਿੱਚ ਅਸੀਂ ਯਤਨ ਕਰਾਂਗੇ। ਵੇਖੋ, ਮੈਂ ਦਮਦਮੀ ਟਕਸਾਲ ਦਾ ਹੈੱਡਕੁਆਟਰ ਮਹਿਤਾ SGPC ਹਲਕੇ ਦੇ ਵਿੱਚ ਹੈ, ਜਿੱਥੋਂ ਮੇਰੀ ਜ਼ਿੰਮੇਵਾਰੀ ਹੈ ਬਤੌਰ ਮੈਂਬਰ। ਅਸੀਂ ਵੀ ਬੇਨਤੀ ਕਰਾਂਗੇ ਜਾ ਕੇ ਮਹਾਂਪੁਰਖਾਂ ਨੂੰ, ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ, ਬਾਬਾ ਜੀ ਨਾਲ ਜਾ ਕੇ ਮਿਲ ਬੈਠ ਕੇ ਇਹਨਾਂ ਚੀਜ਼ਾਂ ਦਾ ਹੱਲ ਕਰਨ। ਇੱਧਰੋਂ ਪ੍ਰਧਾਨ ਜੀ ਨੂੰ ਇਹ ਵੀ ਬੇਨਤੀ ਕਰਾਂਗੇ ਵੀ ਤੁਸੀਂ ਇਸ ਮਾਮਲੇ ਨੂੰ ਵੀ ਜਿਹੜਾ ਵਾ ਇਹਨੂੰ ਜਿਹੜਾ ਵਾ ਮਤਲਬ ਭਾਈ ਕੁਲਦੀਪ ਸਿੰਘ ਉੱਥੇ ਆਉਣ ਹੀ ਨਾ। ਦੇਖੋ, ਮੈਂ ਪਹਿਲਾ ਲਫ਼ਜ਼ ਇਹ ਬੋਲਿਆ ਵੀ ਇਹ ਕੌਮੀ ਤਰਾਸਦੀ ਆ। ਇਹਦੇ ਪਿੱਛੇ ਕਾਰਨ ਜਿਹੜੇ ਆ ਉਹ ਭਾਈ ਕੁਲਦੀਪ ਸਿੰਘ ਨੂੰ ਬੜੇ ਸਪਸ਼ਟ ਨੇ ਤੇ ਕੌਮੀ ਤੌਰ 'ਤੇ ਵੀ ਕਾਰਨ ਜਿਹੜੇ ਬੜੇ ਸਪਸ਼ਟ ਨੇ। ਭਾਈ ਕੁਲਦੀਪ ਸਿੰਘ ਨੂੰ ਪ੍ਰਵਾਨ ਨਹੀਂ ਕੀਤਾ ਬਤੌਰ ਜਥੇਦਾਰ, ਤੇ ਈਵਨ ਮਰਿਆਦਾ ਦਾ ਵੀ ਘਾਣ ਹੋਇਆ ਵੀ ਜਿਹੜੀ ਇਹਨਾਂ ਦੀ ਸੇਵਾ ਸੰਭਾਲ ਦੀ, ਜਿਹੜੀ ਜਥੇਦਾਰ ਸਾਹਿਬਾਨ ਦੀ ਸੇਵਾ ਸੰਭਾਲ ਦੀ ਹੁੰਦੀ ਆ ਨਾ, ਇੱਕ ਰਸਮ ਹੁੰਦੀ ਆ, ਉਹ ਰਸਮ ਮਰਿਆਦਾ ਮੁਤਾਬਕ ਨਹੀਂ ਹੋਈ।